ਪਰਮਾਤਮਾ ਨੇ ਸੰਸਾਰ ਨੂੰ ਪੈਦਾ ਕੀਤਾ ਦੋ ਸ਼ਕਤੀਆਂ ਨੂੰ ਮਿਲਾ ਕੇ, ਸ਼ਿਵ ਨੂੰ ਤੇ ਸ਼ਕਤੀ ਨੂੰ। ਇਹ ਤੁਸੀਂ ਆਨੰਦ ਸਾਹਿਬ ਦੇ ਵਿੱਚ ਪੜ੍ਹ ਸਕਦੇ ਹੋ। ਇਹ ਸ਼ਿਵ ਤੇ ਸ਼ਕਤੀ ਕੀ ਨੇ? ਇੱਥੇ ਸ਼ਿਵ ਦਾ ਅਰਥ ਕੀ ਹੈ? ਇੱਥੇ ਸ਼ਿਵ ਦਾ ਅਰਥ ਹੈ ਜੋ ਨਿਰੰਕਾਰ ਪਰਮੇਸ਼ਰ ਹਰ ਇੱਕ ਦੇ ਸਰੀਰ ਦੇ ਵਿੱਚ ਵਸਿਆ ਹੋਇਆ ਹੈ, ਉਹਨੂੰ ਸ਼ਿਵ ਕਿਹਾ ਹੈ, ਮਹਾਸ਼ਿਵ। ਸ਼ਿਵ ਉਹ ਹੈ ਤੇ ਸ਼ਕਤੀ ਹੈ ਮਾਇਆ। ਮਾਇਆ ਤੇ ਸ਼ਿਵ ਦੇ ਮਿਲਾਪ ਤੋਂ ਸੰਸਾਰ ਪੈਦਾ ਹੋਇਆ ਹੈ। ਦੋ ਮਿਲੇ ਨੇ ਤੇ ਤਾਂ ਸੰਸਾਰ ਬਣਿਆ ਹੈ। ਜਦੋਂ ਦੋਵੇਂ ਮਿਲੇ ਤੇ ਉਦੋਂ ਸੰਸਾਰ ਦੀ ਉਤਪਤੀ ਹੋਈ ਹੈ, ਸੰਸਾਰ ਪੈਦਾ ਹੋਇਆ। ਜਾਂ ਇੰਜ ਕਹਿ ਲਓ ਸਿੱਧੇ ਸ਼ਬਦਾਂ ਦੇ ਵਿੱਚ, ਗੁਰੂ ਸਾਹਿਬ ਕਹਿੰਦੇ ਸ਼ਬਦ ਦੀ ਤੇ ਮਾਇਆ ਦੀ ਆਪਸ ਵਿੱਚ ਜਦੋਂ ਮੁਲਾਕਾਤ ਹੋਈ ਹੈ, ਆਪਸ ਵਿੱਚ ਉਹਨਾਂ ਦੀ ਗੱਲ ਹੋਈ ਹੈ, ਤੇ ਉਸ ਮਿਲਾਪ ਦੇ ਵਿੱਚੋਂ ਸੰਸਾਰ ਬਣਿਆ ਹੈ। ਇਸ ਲਈ ਸਾਡੇ ਸਰੀਰ ਦੇ ਵਿੱਚ ਦੋਵਾਂ ਦਾ ਸੁਭਾਅ ਪਿਆ ਹੋਇਆ, ਰੱਬ ਦਾ ਵੀ ਸੁਭਾਅ ਹੈ ਤੇ ਮਾਇਆ ਦਾ ਵੀ ਸੁਭਾਅ ਹੈ।